ਸਾਡੇ ਕੋਲ ਡੌਗਸ ਹੁੰਦੇ ਨੇ ਜਿਹੜੇ ਐਕਸਪਲੋਸਿਵ ਡਿਟੈਕਟ ਕਰਦੇ ਨੇ, ਮਾਈਨਸ ਨੂੰ ਡਿਟੈਕਟ ਕਰਦੇ ਨੇ।
ਹਾਂ, ਡਿਟੈਕਟ ਕਰਦੇ ਮਾਈਨਸ ਨੂੰ ਡਿਟੈਕਟ ਕਰਦੇ।
ਅਸੀਂ ਵੀ ਜਦੋਂ ਕਿਤੇ ਕੈਜੁਅਲਟੀ ਹੋ ਜਾਂਦੀ ਹੈ, ਕਈ ਵਾਰੀ ਮੇਰੇ ਟਾਈਮ ਦੇ ਦੋ ਤਿੰਨ ਡੌਗ ਦੀ ਕੈਜੁਅਲਟੀ ਹੋਈ। ਜੇ ਡੌਗ ਦੀ ਵੀ ਕੈਜੁਅਲਟੀ ਹੋ ਜਾਂਦੀ ਹੈ, ਸਾਰੀ ਯੂਨਿਟ 'ਚ ਉਸ ਦਿਨ ਰੋਟੀ ਨਹੀਂ ਖਾਂਦੇ ਲੋਕ, ਕਿਉਂਕਿ ਉਹਨਾਂ ਨਾਲ ਅਟੈਚਮੈਂਟ ਹੀ ਇੰਨੀ ਹੋ ਜਾਂਦੀ ਹੈ, ਪਰਿਵਾਰ ਵਾਂਗੂ ਉਹ ਸਾਡੇ ਨਾਲ ਰਹਿੰਦੇ ਨੇ ਡੌਗਸ।
ਹੂੰ।
ਅਤੇ ਉਹ ਹੁੰਦਾ, ਪਰ ਫਰਜ਼ ਜਦੋਂ ਹੁੰਦਾ, ਅਗਲੇ ਆਪਰੇਸ਼ਨ ਦੀ ਨਾਲ ਦੀ ਨਾਲ ਤਿਆਰੀ ਸ਼ੁਰੂ ਹੋ ਜਾਂਦੀ ਹੈ। ਅਤੇ ਜੇ ਕਿਸੇ ਯੂਨਿਟ 'ਚ, ਕਾਰਗਿਲ 'ਚ ਵੀ ਹੋਇਆ ਕਿ ਕਈ ਯੂਨਿਟਾਂ 'ਚ ਬਹੁਤ ਜ਼ਿਆਦਾ, ਰਾਜਪੂਤ ਬਟਾਲੀਅਨ ਸੀ, ਬਹੁਤ ਜ਼ਿਆਦਾ ਕੈਜੁਅਲਟੀ ਹੋਈਆਂ, ਫਿਰ ਉਹ ਪੂਰੀ ਯੂਨਿਟ ਨੂੰ ਰਿਪਲੇਸ ਕਰ ਦਿੱਤਾ ਜਾਂਦਾ ਹੈ। ਫਿਰ ਉੱਥੇ ਦੂਜੀ ਯੂਨਿਟ ਲਿਆਂਦੀ ਜਾਂਦੀ ਹੈ, ਤਾਂ ਕਿ ਜੇ ਉਹ ਯੂਨਿਟ ਦਾ ਮਰਾਲ ਤੁਹਾਨੂੰ ਲੱਗੇ ਵੀ ਜ਼ਿਆਦਾ ਬੰਦੇ ਉਹਦੇ ਘਾਇਲ ਹੋ ਗਏ ਨੇ ਜਾਂ ਜ਼ਿਆਦਾ ਬੰਦੇ ਇੰਜਰਡ ਹੋ ਗਏ, ਮਾਰੇ ਗਏ ਨੇ, ਫਿਰ ਯੂਨਿਟ ਦੇ ਮਰਾਲ 'ਤੇ ਇਫੈਕਟ ਪੈਂਦਾ ਅਤੇ ਫਿਰ ਉਸ ਯੂਨਿਟ ਨੂੰ ਵਿਡਰੋਅ ਕਰਕੇ ਫਰੈਸ਼ ਯੂਨਿਟ ਲੈ ਕੇ ਆਂਦੀ ਹੈ।
ਕਾਰਗਿਲ ਵੇਲੇ ਕਿਹੜੀਆਂ ਕਿਹੜੀਆਂ ਯੂਨਿਟਸ ਲੱਗੀਆਂ ਸੀ ਤੇ ਮੇਨ ਇੰਪੈਕਟ ਕਿਹੜੀ ਯੂਨਿਟ ਦਾ ਜ਼ਿਆਦਾ?
ਉੱਥੇ ਜ਼ਿਆਦਾ ਰਾਜਪੂਤਾਨਾ ਰਾਈਫਲਸ ਦਾ ਜ਼ਿਆਦਾ ਨੁਕਸਾਨ ਹੋਇਆ। ਯੂਨਿਟ ਤੇ ਸਾਰੀਆਂ ਹੀ ਲੱਗੀਆਂ ਸੀ, ਸਿੱਖ ਯੂਨਿਟ ਵੀ ਸੀ, ਰਾਜਸਥਾਨ ਦੀਆਂ ਯੂਨਿਟ ਵੀ ਸੀ, ਗੜਵਾਲੀ ਵੀ ਸੀ, ਗੋਰਖੇ ਵੀ ਸੀ। ਕਿਉਂਕਿ ਯੂਨਿਟ ਤੇ ਡਿਵੀਜ਼ਨ ਕੋਈ ਇੱਦਾਂ ਨਹੀਂ ਹੁੰਦਾ, ਯੂਨਿਟ ਇੱਕ ਡਿਵੀਜ਼ਨ ਤੋਂ ਦੂਜੀ ਡਿਵੀਜ਼ਨ ਮੂਵ ਕਰਦੇ ਰਹਿੰਦੇ ਨੇ, ਔਰ ਜਦੋਂ ਲੜਾਈ 'ਚ ਜਾਂਦਾ ਤਾਂ ਮਿਨੀਮਮ ਇੱਕ ਡਿਵ ਮੂਵ ਕਰਦਾ, ਜਿਹਦੇ 'ਚ ਤਕਰੀਬਨ ਨੌ ਇਨਫੈਂਟਰੀ ਬਟਾਲੀਅਨ ਹੁੰਦੀਆਂ ਨੇ। ਉਹ ਕੋਈ ਵੀ ਬਟਾਲੀਅਨ ਹੋ ਸਕਦੀਆਂ ਨੇ ਔਰ ਉਹ ਰੋਟੇਸ਼ਨ 'ਤੇ ਆਉਂਦੀਆਂ ਨੇ, ਆਪਦਾ ਟੈਨਰ ਪੂਰਾ ਕਰਕੇ ਦੂਸਰੇ ਡਿਵ 'ਚ ਚਲੇ ਜਾਂਦੇ ਨੇ। ਔਰ ਪਰ ਜਿਸ ਵੇਲੇ ਆਪਰੇਸ਼ਨ ਹੁੰਦਾ, ਜਿਹੜੀਆਂ ਯੂਨਿਟ ਉਸ ਦੇ ਨਾਲ ਨੇ ਉਹੀ ਜਾਂਦੀਆਂ ਨੇ, ਉਹਦੇ 'ਚ ਕੋਈ ਵੀ ਹੋ ਸਕਦੀਆਂ ਨੇ।
ਇੱਕ ਇਹ ਵੀ ਗੱਲ ਹੈ, ਕਹਿੰਦੇ ਵੀ ਸਿਰਫ ਉਸ ਸਮੇਂ ਮੁਕਾਬਲਾ ਆਰਮੀ ਨਾਲ ਨਹੀਂ ਸੀ, ਉਹ ਕਈ ਲੋਕ ਜਿਹੜੇ ਆ ਸਿਵਲ ਦੇ ਵਿੱਚ ਵੀ ਉੱਥੇ ਨਜ਼ਰ ਆਉਂਦੇ ਸੀ, ਜਿਹੜੇ ਬਿਲਕੁਲ ਆਰਮੀ ਦੇ ਕੱਪੜੇ ਨਹੀਂ ਪਾਏ ਹੁੰਦੇ ਸੀ ਤੇ ਉਹ ਵੀ ਅਟੈਕ ਕਰਦੇ ਹੁੰਦੇ ਸੀ।
ਬਿਲਕੁਲ, ਉਹ ਜਿਹੜੀਆਂ ਚੋਟੀਆਂ 'ਤੇ ਬੈਠੇ ਸੀ, ਜਿਨ੍ਹਾਂ ਨੂੰ ਉਹ ਮੁਜਾਹਿਦੀਨ ਕਹਿੰਦੇ ਸੀ, ਉਹ ਪੂਰੇ ਆਰਮੀ ਵੱਲੋਂ ਟ੍ਰੇਨਡ ਸੀ। ਸ਼ਾਇਦ ਉਹ ਪੂਰੀ ਆਰਮੀ 'ਚੋਂ, ਪ੍ਰੋਪਰ ਆਰਮੀ 'ਚੋਂ ਨਹੀਂ, ਕੁਛ ਲਾਈ ਨੋਰਦਰਨ ਲਾਈਟ ਇਨਫੈਂਟਰੀ ਦੇ ਸੀ, ਕੁਛ ਹੋਰ ਮੁਜਾਹਿਦੀਨ ਸੀ, ਕੁਛ ਜੇਲ੍ਹਾਂ ਵਗੈਰਾ 'ਚੋਂ ਜੋ ਕ੍ਰਿਮੀਨਲ ਟਾਈਪ ਦੇ ਬੰਦੇ ਨੇ, ਕਰੈਕ ਜਿਹੜੇ ਨੇ ਉਹ ਹੁੰਦੇ ਆ, ਅਤੇ ਉਹ ਜਿਹੇ ਨੂੰ ਵੀ ਟ੍ਰੇਨ ਕਰਕੇ ਭੇਜਿਆ ਜਾਂਦਾ ਇਹੋ ਜਿਹੇ ਆਪਰੇਸ਼ਨ ਵਾਸਤੇ। ਹਾਂ,
ਤੇ ਇੱਕ ਇਹ ਵੀ ਗੱਲ ਆ ਵੀ ਕਿਹਾ ਜਾਂਦਾ ਵੀ ਜਿਨ੍ਹਾਂ ਨੂੰ ਅਸੀਂ ਅੱਤਵਾਦੀ ਕਹਿੰਦੇ ਹਾਂ, ਉਹ ਅੱਤਵਾਦੀ ਵੀ ਉਹ ਆਪ ਹੀ ਟ੍ਰੇਨਡ ਕਰਦੇ ਨੇ ਉੱਥੇ ਦੀ ਜਿਹੜੀ ਆਰਮੀ ਹੈ, ਇਸ ਦੇ ਵਿੱਚ ਕੋਈ ਸੱਚਾਈ ਹੈ?
ਬਿਲਕੁਲ, ਕੋਈ ਸ਼ੱਕ ਹੀ ਨਹੀਂ ਹੈ। ਦੇਖੋ, ਹੁਣ ਤਾਂ ਉਹਨਾਂ ਦੇ ਮਿਨਿਸਟਰ ਵੀ ਸੀ ਉਹਨਾਂ ਦੇ, ਉਹਨੇ ਵੀ ਮੰਨ ਲਿਆ ਵੀ ਅਸੀਂ ਤੀਹ ਸਾਲਾਂ ਤੋਂ ਇਹ ਕੰਮ ਅੱਤਵਾਦ ਨੂੰ ਟ੍ਰੇਨ ਕਰਨ ਦਾ ਕਰ ਰਹੇ ਹਾਂ, ਅਫਗਾਨਿਸਤਾਨ 'ਚ ਵੀ ਕੀਤਾ, ਬਾਕੀ ਥਾਵੇਂ ਵੀ ਕੀਤਾ, ਪਰ ਅਸੀਂ ਜਿਹੜੇ ਵੈਸਟਰਨ ਮੁਲਕ ਨੇ ਉਹਨਾਂ ਦੀ ਸ਼ਹਿ 'ਤੇ ਕੀਤਾ, ਉਹ ਸਾਨੂੰ ਪੈਸੇ ਦਿੰਦੇ ਸੀ। ਉਹ ਬਿਲਕੁਲ, ਜੇ ਉਹ ਟ੍ਰੇਨਿੰਗ ਕਰਦੇ ਨੇ, ਉਹ ਪ੍ਰੋਪਰ ਟ੍ਰੇਨਿੰਗ ਕੈਂਪ ਨੇ, ਉੱਥੇ ਆਰਮੀ ਦੇ ਬੰਦੇ ਡੈਪੂਟੇਸ਼ਨਾਂ 'ਤੇ ਜਾਂਦੇ ਨੇ, ਪ੍ਰੋਪਰ ਟ੍ਰੇਨਿੰਗ ਸੈਂਟਰ ਆਰਮੀ ਵਾਂਗੂ ਜਾਂ ਪੁਲਿਸ ਵਾਂਗੂ ਟ੍ਰੇਨਿੰਗ ਸੈਂਟਰ ਬਣੇ ਹੋਏ ਨੇ, ਜਿੱਥੇ ਬੰਦੇ ਲਿਆਂਦੇ ਜਾਂਦੇ ਨੇ। ਦੋ ਤਰ੍ਹਾਂ ਦੀ ਟ੍ਰੇਨਿੰਗ, ਇੱਕ ਤਾਂ ਉਹਨਾਂ ਨੂੰ ਹਥਿਆਰਾਂ ਦੀ ਟ੍ਰੇਨਿੰਗ, I D the training, war the training ਦਿੱਤੀ ਜਾਂਦੀ ਹੈ। ਦੂਜਾ ਉਹਨਾਂ ਨੂੰ ਰਿਲੀਜੀਅਸ ਟ੍ਰੇਨਿੰਗ ਦਿੱਤੀ ਜਾਂਦੀ ਹੈ, ਤਾਂ ਕਿ ਵੀ ਦੇਖੋ ਜੀ ਸਾਡੇ ਧਰਮ ਨਾਲ ਧੱਕਾ ਹੋ ਰਿਹਾ, ਇਹ ਹੋ ਰਿਹਾ ਅਤੇ ਤੁਸੀਂ ਉੱਥੇ ਜਿਹਾਦ ਕਰਨ ਜਾਏ। ਇੱਕ ਤਰ੍ਹਾਂ ਦਾ ਟੋਟਲ ਬ੍ਰੇਨ ਵਾਸ਼ ਕੀਤਾ ਜਾਂਦਾ ਉਹਨਾਂ ਦਾ, ਹਾਂ, ਵੀ ਤਾਂ ਕਿ ਉਹ ਡੋਲਣ ਨਾ ਉਸ ਚੀਜ਼ ਤੋਂ।
ਤੁਸੀਂ ਕਦੇ ਅੱਤਵਾਦੀ ਜਿਹੜੇ ਨੇ ਉਹ ਫੜੇ ਜਾਂ ਉੱਥੇ ਦੇ ਸੋਲਜਰ, ਉਹ ਕੀ ਬੋਲਦੇ ਕੀ ਹੈ ਜਦੋਂ ਅੱਤਵਾਦੀਆਂ ਨੂੰ ਫੜਦੇ?
ਬੜੇ ਬੰਦੇ ਉੱਥੇ ਫੜੇ ਜਾਂਦੇ ਆ, ਜਦੋਂ ਬਾਅਦ ਚ ਇੰਟਰਵਿਊ ਹੁੰਦੀ ਹੈ, ਇੰਟਰੋਗੇਸ਼ਨ ਹੁੰਦੀ ਹੈ, ਤੇ ਜ਼ਿਆਦਾਤਰ ਤਾਂ ਇਹ ਕਹਿੰਦੇ ਨੇ ਜੀ ਦੇਖੋ, ਮਰਨਾ ਤਾਂ ਅਸੀਂ ਉੱਧਰ ਵੀ ਸੀ, ਇੱਧਰ ਵੀ ਸੀ, ਹੁਣ ਚਲੋ ਸਾਡੀ ਫੈਮਿਲੀ ਹੈ, ਉਹਨੂੰ ਉੱਥੇ ਪੈਸੇ ਮਿਲ ਜਾਣਗੇ, ਅਸੀਂ ਭੁੱਖੇ ਮਰਦੇ ਸੀ। ਕੁਛ ਬੰਦੇ ਕਈ ਵਾਰੀ ਉਹ ਚਕਮਾ ਦੇ ਕੇ ਗਾਇਬ ਵੀ ਹੋ ਜਾਂਦੇ ਨੇ, ਕਿਸੇ ਆਪਰੇਸ਼ਨ 'ਚ ਉਹਨਾਂ ਦਾ ਨਾਂ ਆ ਜਾਂਦਾ ਕਿ ਮਰ ਗਿਆ। ਉਹ ਖੁਦ ਇਸ ਚੀਜ਼ 'ਚੋਂ ਨਿਕਲਣਾ ਚਾਹੁੰਦੇ ਨੇ। ਔਰ ਸਭ ਤੋਂ ਵੱਡੀ ਗੱਲ ਅਸੀਂ ਦੇਖਿਆ ਵੀ ਜਿੰਨੇ ਵੀ ਬੰਦੇ ਜਦੋਂ ਕਦੇ ਦੱਸਦੇ ਆ, ਉਹਨਾਂ ਦੀ ਉੱਥੇ ਦੇਖਿਆ ਜਾਂਦਾ ਗੱਲਬਾਤ ਹੁੰਦੀ ਹੈ, ਉਹ ਕਹਿੰਦੇ ਨੇ ਵੀ ਸਾਨੂੰ ਜੋ ਦੱਸਿਆ ਗਿਆ ਸੀ, ਇੱਥੇ ਹਾਲਾਤ ਉਹਦੇ ਟੋਟਲ ਡਿਫਰੈਂਟ ਨੇ। ਸਾਨੂੰ ਜੋ ਬ੍ਰੇਨ 'ਚ ਪਾਇਆ ਗਿਆ ਵੀ ਉੱਥੇ ਬਹੁਤ ਜਿਹੜਾ ਮੁਸਲਮਾਨਾਂ ਨਾਲ ਧੱਕਾ ਹੋ ਰਿਹਾ, ਉਹਨਾਂ ਨੂੰ ਇੱਦਾਂ ਹੋ ਰਿਹਾ, ਇੱਦਾਂ ਹੋ ਰਿਹਾ, ਇੱਥੇ ਤਾਂ ਉਹ ਚੀਜ਼ ਹੀ ਹੈ ਨਹੀਂ। ਇੱਥੇ ਤਾਂ ਬਹੁਤ ਲੋਕ ਖੁਸ਼ੀ ਨਾਲ ਰਹਿ ਰਹੇ ਨੇ, ਖੁਸ਼ਹਾਲ ਨੇ, ਬਲਕਿ ਪਾਕਿਸਤਾਨ ਦਾ ਜਿਹੜਾ ਹਿੱਸਾ ਹੈ ਕਸ਼ਮੀਰ ਵਾਲਾ, ਉਹਦੇ ਨਾਲੋਂ ਜ਼ਿਆਦਾ ਖੁਸ਼ਹਾਲ ਨੇ, ਉਹਦੇ ਨਾਲ ਜ਼ਿਆਦਾ ਆਜ਼ਾਦੀ ਹੈ, ਜੋ ਮਰਜ਼ੀ ਇੱਥੇ ਕੀਤਾ ਜਾਂਦਾ। ਜਿਵੇਂ ਇੱਥੇ ਕਈ ਵਾਰੀ ਉਹਨਾਂ ਦੀ ਸ਼ਹਿ 'ਤੇ ਇੰਡੀਆ ਦੇ ਝੰਡੇ ਵੀ ਫੂਕੇ ਜਾਂਦੇ ਨੇ, ਅਤੇ ਪਾਕਿਸਤਾਨ 'ਚ ਕੋਈ ਪਾਕਿਸਤਾਨ ਦਾ ਝੰਡਾ ਫੂਕ ਕੇ ਦੇਖੇ ਕੀ ਕਰਦੀ ਹੈ ਉਹਦੇ ਨਾਲ ਉੱਥੇ ਦੀ ਆਰਮੀ ਅਤੇ ਪੁਲਿਸ। ਅਤੇ ਉਹ ਇੱਥੇ ਆ ਕੇ ਹੈਰਾਨ ਹੁੰਦੇ ਨੇ ਵੀ ਸਾਨੂੰ ਮਿਸਗਾਈਡ ਕਰਕੇ ਭੇਜਿਆ ਗਿਆ, ਪਰ ਹੁਣ ਸਾਡੇ ਕੋਲ ਕੋਈ ਨਿਕਲਣ ਦਾ ਰਾਹ ਨਹੀਂ ਹੈ, ਸਾਨੂੰ ਇਹ ਕਰਨਾ ਪੈਣਾ।
ਮਤਲਬ ਤੁਸੀਂ ਇੱਕ ਗੱਲ ਕਹੀ ਵੀ ਉਹ ਲੋਕ ਇਹ ਗੱਲ ਕਹਿੰਦੇ ਆ ਵੀ ਉੱਥੇ ਵੀ ਮਰਨਾ ਸੀ, ਇੱਥੇ ਵੀ ਮਰਨਾ ਹੀ ਆ। ਮਤਲਬ ਕ੍ਰਿਮੀਨਲਸ ਨੂੰ ਤਿਆਰ ਕੀਤਾ ਜਾਂਦਾ ਕਿ?
ਬਿਲਕੁਲ, ਜੇ ਜੇਲ੍ਹਾਂ 'ਚ ਕੁਛ ਕ੍ਰਿਮੀਨਲਸ ਨੇ, ਕੁਛ ਜਿਹੜੇ ਜਿਵੇਂ ਫਾਂਸੀ ਦੀ ਕੋਈ ਸਜ਼ਾ ਹੈ ਜਾਂ ਉਮਰ ਕੈਦ ਦੀ ਸਜ਼ਾ ਹੈ, ਅਜਿਹੇ ਯੰਗ ਬੰਦੇ, ਉਹਨਾਂ ਨੂੰ ਲੱਗਦਾ ਵੀ ਜਿਹੜੇ ਥੋੜ੍ਹੇ ਜਿਹੇ ਅਗਰੈਸਿਵ ਮਾਈਂਡ ਵਾਲੇ ਨੇ, ਉਹਨਾਂ ਨੂੰ ਉੱਥੋਂ ਲਿਆ ਕੇ ਟ੍ਰੇਨ ਕੀਤਾ ਜਾਂਦਾ ਅਤੇ ਉਹਨਾਂ ਨੂੰ ਫਿਰ ਟ੍ਰੇਨ ਕਰਕੇ ਇੱਧਰ ਧੱਕਿਆ ਜਾਂਦਾ ਅਤੇ ਉਹਨਾਂ ਨੂੰ ਲਾਲਚ ਇਹ ਦਿੱਤਾ ਜਾਂਦਾ ਵੀ ਤੁਹਾਡੀ ਫੈਮਿਲੀ ਨੂੰ ਲੁੱਕ ਆਫਟਰ ਕਰਾਂਗੇ, ਉਹਨਾਂ ਨੂੰ ਪੈਨਸ਼ਨਾਂ ਦੇਵਾਂਗੇ, ਉਹ ਪੈਸੇ ਦੇਵਾਂਗੇ, ਇਹ ਇਹੀਆਂ ਜਿਹੀਆਂ ਚੀਜ਼ਾਂ ਨਾਲ ਭਰਮਾਇਆ ਜਾਂਦਾ।
ਇਹ ਵੀ ਗੱਲ ਆ ਵੀ ਜਦੋਂ ਇੱਕ ਪਾਸੇ ਉਹ ਚੰਗਾ ਬਣਾ ਦਿਖਾਉਣ ਦੀ ਵੀ ਬੜਾ ਕੋਸ਼ਿਸ਼ ਕਰਦੇ ਆ, ਜੇ ਪਾਕਿਸਤਾਨ ਦੀ ਗੌਰਮੈਂਟ ਦੀ ਗੱਲ ਕਰਦੇ ਆ ਜਾਂ ਆਪਾਂ ਪਾਕਿਸਤਾਨ ਦੀ ਆਰਮੀ ਦੀ ਗੱਲ ਕਰੀਏ, ਉਹ ਆਪਣੇ ਆਪ ਨੂੰ ਚੰਗਾ ਦਿਖਾਉਣ ਦੀ ਵੀ ਬੜੀ ਕੋਸ਼ਿਸ਼ ਕਰਦੇ ਆ, ਪੋਰਟਰੇ ਕਰਦੇ ਆ ਵੀ ਅਸੀਂ ਤਾਂ ਤੁਹਾਡੇ ਨਾਲ ਆ, ਤੁਹਾਡੇ ਸਾਰਿਆਂ ਦੇ ਨਾਲ ਆ, ਤੁਸੀਂ ਅਤੇ ਅਸੀਂ ਭਰਾ ਹੀ ਆ। ਇੱਥੇ ਤੱਕ ਹੀ ਕਹਿ ਦਿੱਤਾ ਜਾਂਦਾ ਵੀ ਤੁਸੀਂ ਅਤੇ ਅਸੀਂ ਤਾਂ ਭਰਾ ਹੀ ਆ। ਅਤੇ ਇਹ ਅੰਦਰ ਖਾਤੇ ਤੁਸੀਂ ਕਹਿ ਰਹੇ ਹੋ ਵੀ ਟ੍ਰੇਨਿੰਗਾਂ ਵੀ ਚੱਲਦੀਆਂ ਨੇ।
ਦੇਖੋ, ਭਰਾ ਵਾਲੀ ਤਾਂ ਗੱਲ ਪ੍ਰਚਾਰਿਆ ਜਾਂਦਾ ਮੀਡੀਆ ਮੂਡੀਆ 'ਤੇ, ਭਰਾ ਵਾਲੀ ਤਾਂ ਕੋਈ ਗੱਲ ਰਹੀ ਨਹੀਂ ਹੈ। ਪਹਿਲੀ ਗੱਲ ਤਾਂ ਇਹ ਹੈ ਵੀ ਉੱਨੀ ਸੌ ਸੰਤਾਲੀ 'ਚ ਹਰੇਕ ਬੰਦੇ ਕੋਲੇ ਚੁਆਇਸ ਸੀ, ਜਿੱਥੇ ਰਹਿਣਾ ਉੱਥੇ ਰਹਿ ਸਕਦਾ। ਪਾਕਿਸਤਾਨ ਜਾਣ ਵਾਲੇ ਲੋਕ ਪਾਕਿਸਤਾਨ ਚਲੇ ਗਏ, ਪਾਕਿਸਤਾਨ 'ਚ ਰਹਿਣ ਵਾਲੇ ਉੱਥੇ ਰਹਿ ਗਏ ਅਤੇ ਜਿਹਨੇ ਇੱਧਰ ਆਉਣਾ ਸੀ ਆ ਗਏ। ਦੂਸਰਾ, ਜੇ ਚਲੋ ਮੰਨ ਲਓ ਸਾਡੇ ਕੋਲੇ ਵੀ ਮੁਸਲਮਾਨ ਰਹਿ ਗਏ, ਉੱਧਰ ਹਿੰਦੂ ਅਤੇ ਸਿੱਖ ਵੀ ਰਹਿ ਗਏ। ਅੱਜ ਤੁਸੀਂ ਦੇਖੋ ਪਾਕਿਸਤਾਨ 'ਚ ਸਿੱਖ ਬਚੇ ਕਿੰਨੇ ਨੇ? ਉਹਨਾਂ ਦਾ ਜਿੰਨੇ ਉੱਨੀ ਸੌ ਸੰਤਾਲੀ ਸੀ ਜਿੰਨੀ ਪਰਸੈਂਟੇਜ, ਉਦੋਂ ਚੌਥੀ ਹਿੱਸਾ ਵੀ ਪਰਸੈਂਟੇਜ ਨਹੀਂ ਰਹੀ ਹੈ। ਛੇ ਸੱਤ ਪਰਸੈਂਟ ਸੀ, ਹੁਣ ਦੋ ਪਰਸੈਂਟ ਵੀ ਨਹੀਂ ਰਹੇ। ਵੋਟ ਪਾਉਣ ਦਾ ਉਹਨਾਂ ਨੂੰ ਹੱਕ ਨਹੀਂ ਹੈ, ਧੱਕਾ ਉਹਨਾਂ ਨਾਲ ਹੁੰਦਾ ਅਤੇ ਉੱਥੇ ਕੀ ਆਜ਼ਾਦੀ ਹੈ ਦੂਜੇ ਧਰਮ ਵਾਲਿਆਂ ਨੂੰ? ਉਹਦੇ ਮੁਕਾਬਲੇ ਸਾਡੇ ਦੇਖੋ ਵੀ ਜਿਹੜੇ ਦੂਜੇ ਧਰਮ ਵਾਲੇ ਬੰਦੇ ਨੇ ਉਹ ਕਿਸ ਤਰ੍ਹਾਂ ਪ੍ਰਫੁੱਲਤ ਹੋ ਰਹੇ ਨੇ, ਕਿਸ ਤਰ੍ਹਾਂ ਹਰ ਪ੍ਰੈਜ਼ੀਡੈਂਟ ਵੀ ਬਣੇ ਨੇ, ਸਾਰੇ ਉੱਚੇ ਉੱਚੇ ਅਹੁਦਿਆਂ 'ਤੇ ਵੀ ਨੇ, ਅਤੇ ਇੱਥੇ ਕੋਈ ਉਹਨਾਂ ਨੂੰ ਰੋਕ ਨਹੀਂ ਹੈ ਔਰ ਪਾਪੂਲੇਸ਼ਨ ਵੀ ਉਹਨਾਂ ਦੀ ਉਸੇ ਪ੍ਰਪੋਰਸ਼ਨ 'ਚ ਜਿਵੇਂ ਬਾਕੀ ਵਧੀਆ ਅਤੇ ਵਧੀਆ।
ਤਾਂ ਜ਼ਰੂਰ ਆਪਾਂ ਦੇਖਦੇ ਹਾਂ ਵੀ ਵੀਡੀਓਜ਼ ਦੇ ਵਿੱਚ ਬਹੁਤ ਕੁਝ ਨਜ਼ਰ ਵੀ ਆਉਂਦਾ। ਇੱਕ ਪਾਸੇ ਇਹ ਵੀ ਨਜ਼ਰ ਆਉਂਦਾ ਵੀ ਉੱਥੇ ਸਿੱਖ ਵੀ ਨੇ, ਉੱਥੇ ਹਿੰਦੂ ਵੀ ਨੇ, ਗੁਰਦੁਆਰਿਆਂ ਦੇ ਵਿੱਚ ਵੀ ਉਹ ਰੈਗੂਲਰ ਜਾਂਦੇ ਆ, ਉੱਥੇ ਪ੍ਰਧਾਨ ਵੀ ਆ ਗੁਰਦੁਆਰਿਆਂ ਦੇ, ਉੱਥੇ ਦੇ ਪੋਲੀਟਿਕਸ ਦੇ ਵਿੱਚ ਵੀ ਕਈ ਸਿੱਖ ਆ। ਇਹ ਇਹ ਚੀਜ਼ਾਂ ਨਜ਼ਰ ਜ਼ਰੂਰ ਆਉਂਦੀਆਂ ਨੇ, ਕਈ ਹਿੰਦੂ ਵੀ ਜ਼ਰੂਰ ਨਜ਼ਰ ਆਉਂਦੇ।
ਬਿ- ਬਿਲਕੁਲ ਨਜ਼ਰ ਆਉਂਦੇ ਆ, ਕਿਉਂਕਿ ਕੁਝ ਲੋਕ ਉੱਥੇ ਹੈਗੇ ਨੇ। ਬਲਕਿ ਜੇ ਆਪਾਂ ਦੇਖੀਏ ਵੀ ਨਾਂ ਵੀ ਕਾਮਨ ਹੁੰਦੇ ਨੇ, ਚੀਮਾ, ਢਿੱਲੋਂ, ਇਹ ਇਹ ਨਾਂ ਵੀ ਨੇ। ਹਾਂ, ਕਿਉਂਕਿ ਉਹ ਲੋਕ ਉਹ ਨੇ ਜਿਹੜੇ ਉੱਥੇ ਕਨਵਰਟ ਕਰ ਗਏ ਨੇ। ਔਰ ਦੂਸਰਾ ਠੀਕ ਹੈ, ਕੁਝ ਲੋਕ ਉਹਨਾਂ ਦੀ ਆਰਮੀ 'ਚ, ਦੇਖੋ ਹੱਕ ਬਣਦਾ ਜੇ ਉੱਥੇ ਦੇ ਸਿਟੀਜ਼ਨ ਨੇ। ਹੁਣ ਅ, ਸਾਡੇ ਬੰਦੇ ਕੈਨੇਡਾ ਦੀ ਆਰਮੀ 'ਚ ਨੇ, ਯੂ ਐਸ ਦੀ ਆਰਮੀ 'ਚ ਨੇ। ਜੇ ਉਹਨਾਂ ਨੇ ਆਪਦਾ ਮੁਲਕ ਉਸ ਨੂੰ ਮੰਨ ਲਿਆ ਤੇ ਉਹ ਉਸ ਮੁਲਕ ਦੀ ਫੌਜ 'ਚ ਵੀ ਜਾਂਦੇ ਨੇ, ਬਾਕੀ ਚੀਜ਼ਾਂ 'ਚ ਜਾਂਦੇ ਨੇ, ਪਰ ਪਰਸੈਂਟੇਜ ਬਹੁਤ ਘੱਟ ਹੈ, ਬਹੁਤ ਘੱਟ ਹੈ। ਹੁਣ ਗੱਲ ਗੁਰਦੁਆਰਿਆਂ ਦੀ ਜੇ ਆਪਾਂ ਕਰੀਏ, ਸਿਰਫ ਦੋ ਜਾਂ ਤਿੰਨ ਗੁਰਦੁਆਰੇ ਛੱਡ ਕੇ ਬਾਕੀ ਜਿਹੜੇ ਇੰਟੀਰੀਅਰ 'ਚ ਗੁਰਦੁਆਰੇ ਨੇ, ਉਹਨਾਂ ਦਾ ਹਾਲ ਦੇਖੋ। ਉਹਨਾਂ ਦੀ ਕੋਈ ਮੇਨਟੇਨੈਂਸ ਨਹੀਂ ਹੈ, ਕੁਛ ਨਹੀਂ ਹੈ, ਉਹਨਾਂ ਦੀਆਂ ਬਿਲਡਿੰਗਾਂ ਡਿੱਗ ਰਹੀਆਂ ਨੇ। ਉਹ ਸਿਰਫ ਦੋ ਤਿੰਨ ਜਿੱਥੇ ਆਪਣੇ ਜਥੇ ਜਾਂਦੇ ਨੇ, ਉਹਨਾਂ ਨੂੰ ਉਹਨਾਂ ਨੇ ਮੇਨਟੇਨ ਕਰਕੇ ਰੱਖਿਆ ਕਿ ਇੱਕ ਇਮੇਜ ਬਣਾਉਣੀ ਹੈ ਵੀ ਅਸੀਂ ਇਹ ਸਾਂਭ ਕੇ ਰੱਖੇ ਨੇ ਤੇ ਇਹ ਸਾਰਾ ਕੁਝ ਬਣਾਇਆ। ਅ, ਉਹ ਇੱਕ ਇਮੇਜ ਬਣਾਉਣ ਵਾਸਤੇ ਦੋ ਤਿੰਨ ਗੁਰਦੁਆਰੇ ਨੇ ਜਿਹੜੇ ਮੇਨ ਮੇਨ ਨੇ, ਜਿਵੇਂ ਕਰਤਾਰਪੁਰ ਸਾਹਿਬ ਹੈ, ਇੱਥੇ ਉਹਨਾਂ ਨੇ ਪੂਰਾ ਜ਼ੋਰ ਲਾਇਆ, ਨਨਕਾਣਾ ਸਾਹਿਬ ਹੈ, ਤੇ ਬਾਕੀ ਜਿਹੜੇ ਪਿੱਛੇ ਇੰਟੀਰੀਅਰ 'ਚ ਗੁਰਦੁਆਰੇ ਨੇ, ਕਿੰਨੀਆਂ ਵੀਡੀਓ ਅੱਜ ਕੱਲ੍ਹ ਨੈੱਟ 'ਤੇ ਆਉਂਦੀਆਂ, ਉਹ ਗੁਰਦੁਆਰਿਆਂ ਦੀ ਤੁਸੀਂ ਹਾਲਤ ਦੇਖੋ। ਕੋਈ ਉੱਥੇ ਕੁਛ ਨਹੀਂ ਹੈ, ਕੋਈ ਸਿੱਖਾਂ ਦੀਆਂ ਜਾਇਦਾਦ ਸੀ, ਹਵੇਲੀਆਂ ਸੀ, ਕੋਈ ਉੱਥੇ ਨਹੀਂ ਹੈ। ਉਹ ਹੌਲੀ ਹੌਲੀ ਜਿਹੜੀ ਪਰਸੈਂਟੇਜ ਆਫ ਨਾਨ ਮੁਸਲਿਮ ਹੈ ਜਿਹੜੀ ਉੱਥੇ ਬਹੁਤ ਘੱਟ ਗਈ ਹੈ।
ਤੁਸੀਂ ਕਹਿੰਦੇ ਹੋ ਧੱਕਾ ਹੁੰਦਾ ਉੱਥੇ?
ਧੱਕਾ ਤਾਂ ਹੁੰਦਾ, ਧੱਕਾ ਤਾਂ ਹੁੰਦਾ, ਸ਼ਰੇਆਮ ਹੀ ਧੱਕਾ ਹੁੰਦਾ ਉੱਥੇ, ਕਿਉਂਕਿ ਉੱਥੇ ਪਾਵਰਸ ਤਾਂ ਉਹਨਾਂ ਕੋਲ ਹੀ ਨੇ। ਆਰਮੀ ਤਾਂ ਉੱਥੇ ਇਹ- ਇਹਨਾਂ ਨੂੰ ਛੱਡੋ, ਬਾਕੀਆਂ ਨਾਲ ਵੀ ਧੱਕਾ ਹੁੰਦਾ ਕਿ ਉੱਥੇ ਆਕੂਪਾਈਡ ਕਸ਼ਮੀਰ, ਹੁਣ ਬਲੂਚਿਸਤਾਨ ਲੈ ਲਓ।